ਮੈਂ ਜੀ ਗੌਰਵ ਅਗਰਵਾਲ, district joint secretary, Aam Aadmi Party youth, ਤੇ ਮੈਂ ਪਾਰਟੀ ਦੀ ਬੜੀ ਸੇਵਾ ਕੀਤੀ ਜੀ। ਤਕਰੀਬਨ 3-4 ਸਾਲਾਂ ਤੋਂ ਪਾਰਟੀ ਦੇ ਨਾਲ ਲੱਗਿਆ ਰਿਹਾ। ਪਾਰਟੀ ਨੇ ਜਿੱਥੇ ਜਿੱਥੇ ਵੀ ਮੇਰੀ ਡਿਊਟੀ ਲਗਾਈ, ਬੜੇ ਤਹਿ ਦਿਲੋਂ ਮੈਂ ਉਸ ਡਿਊਟੀ ਨੂੰ ਪੂਰਾ ਖਰਾ ਉਤਰਿਆ, ਨਿਭਾਇਆ। ਜੇ ਪਾਰਟੀ ਗੁਜਰਾਤ ਇਲੈਕਸ਼ਨ ਮੇਰੀ ਡਿਊਟੀ ਲਗਾਈ, ਮੈਂ 10 ਦਿਨ ਆਪਣੀ ਪਰਸਨਲ ਗੱਡੀ ਲੈ ਕੇ ਇੱਥੋਂ ਪਰਸਨਲ ਸਾਰਾ ਖਰਚਾ ਕਰਕੇ ਉੱਥੇ ਡਿਊਟੀ ਕਰਕੇ ਆਇਆ। ਉਸ ਤੋਂ ਬਾਅਦ ਹਿਮਾਚਲ ਇਲੈਕਸ਼ਨ 'ਚ ਮੇਰੀ ਸ਼ਾਹਪੁਰ ਡਿਊਟੀ ਲੱਗੀ ਸੀ। ਉੱਥੇ ਵੀ ਮੈਂ ਇੱਕ ਹਫ਼ਤਾ ਰਹਿ ਕੇ ਆਪਣੇ ਖਰਚੇ ਤੇ ਹੋਟਲ 'ਚ ਸਟੇ ਸਾਰਾ ਕੁਝ ਆਪਣੇ ਕੋਲੋਂ ਕਰਕੇ ਪਾਰਟੀ ਦੀ ਡਿਊਟੀ ਕੀਤੀ। ਉਸ ਤੋਂ ਬਾਅਦ ਜਲੰਧਰ ਦੋਨੋਂ ਜਿਮਨੀ ਚੋਣਾਂ ਵਿੱਚ, ਡੇਰਾ ਬਾਬਾ ਨਾਨਕ ਵਿੱਚ ਮੈਂ ਯੂਨਿਟ ਪ੍ਰਭਾਰੀ ਦੇ ਤੌਰ ਤੇ ਚਾਰ ਵਾਰਡਾਂ ਸੀਗੀਆਂ ਮੇਰੇ ਕੋਲ, ਉੱਥੇ ਵੀ ਮੈਂ ਡਿਊਟੀ ਦਿੱਤੀ ਹੈ। ਤੇ ਪਲੱਸ ਜਿੱਥੇ ਜਿੱਥੇ ਹੋਰ ਵੀ ਮੇਰੀ ਪਾਰਟੀ ਨੇ ਜਿੱਥੇ ਜਿੱਥੇ ਡਿਊਟੀ ਲਗਾਈ, ਕੋਈ ਰੈਲੀਆਂ 'ਚ ਕਿਸੇ ਤਰ੍ਹਾਂ ਦੀ ਵੀ, ਕੋਈ ਬੱਸਾਂ ਦੀ ਜੋ ਡਿਊਟੀ ਲੱਗੀ, ਅਸੀਂ ਪੂਰੀ ਪਾਰਟੀ ਲਈ ਹਰ ਜਗ੍ਹਾ ਨਾਲ ਮੋਢੇ ਨਾਲ ਮੋਢਾ ਲਾ ਕੇ ਪਾਰਟੀ ਲਈ ਖੜੇ ਰਹੇ ਹਾਂ। ਤੇ ਕੁਛ ਅੱਜ ਜਦੋਂ ਲਿਸਟ ਆਈਆਂ ਤੇ ਮੈਨੂੰ ਬੜਾ ਫੀਲ ਹੋਇਆ ਕਿ ਪਾਰਟੀ ਨੇ ਮੇਰੀ ਟਿਕਟ ਕੱਟੀ ਗਈ ਹੈ ਪਾਰਟੀ ਵੱਲੋਂ। ਮਗਰ ਪਾਰਟੀ ਦੇ ਐਂਡ ਤੋਂ ਪਤਾ ਲੱਗਿਆ ਮੈਨੂੰ ਕਿ ਪਾਰਟੀ ਦੀ ਜਿਹੜੀ ਟਿਕਟ ਕੱਟੀ ਗਈ ਹੈ, ਉਹ MLA ਸਾਹਿਬ ਦੇ ਕਹਿਣ ਤੇ ਟਿਕਟ ਕੱਟੀ ਗਈ ਹੈ।
ਕੀ ਨਾਮ ਹੈ MLA ਸਾਹਿਬ?
MLA doctor Jasvir Singh Sandhu, ਹਲਕਾ ਵੈਸਟ ਤੋਂ MLA ਆ। ਉਹਨਾਂ ਦੇ ਵੱਲੋਂ ਮੈਨੂੰ ਕੁਝ ਦਿਨ ਪਹਿਲਾਂ ਵਰੁਣ ਬਮਰਾ ਜੀ ਗਏ ਨੇ, ਉਹਨਾਂ ਦੇ ਸਲਾਹਕਾਰ ਜਿਹੜੇ ਚੰਡੀਗੜ੍ਹ ਦੇਖਦੇ ਨੇ ਸਾਰਾ, ਉਹਨਾਂ ਵੱਲੋਂ ਮੈਨੂੰ ਬੁਲਾਇਆ ਗਿਆ ਸੀਗਾ ਤੇ ਕੁਝ ਡਿਮਾਂਡ ਕੀਤੀ ਗਈ ਸੀਗੀ ਕਿ ਤੁਹਾਡੀ ਉੱਥੋਂ ਵਾਰਡ ਤੋਂ, ਇੰਪੀਰੀਅਲ ਸਿਟੀ ਤੋਂ ਕੋਈ ਕੈਂਡੀਡੇਟ ਹੈ, ਉਹ 25 ਲੱਖ ਰੁਪਏ ਆਫਰ ਕਰ ਰਿਹਾ, ਕਿ ਤੁਸੀਂ ਖਰਚਾ ਕਰ ਸਕਦੇ ਹੋ ਇੰਨਾ? ਤੇ ਮੇਰੇ ਵੱਲੋਂ ਸਾਫ਼ ਮਨਾਹੀ ਕਰ ਦਿੱਤੀ ਗਈ। ਮੈਂ ਕਿਹਾ ਮੈਂ 25,000 ਰੁਪਈਆ ਵੀ ਟਿਕਟ ਲੈਣ ਲਈ ਨਹੀਂ ਕਰਨਾ, ਕਿਉਂਕਿ ਮੈਂ ਤੇ ਪਹਿਲੇ ਹੀ ਤੁਹਾਨੂੰ ਬੜੇ ਪੇ ਕਰ ਚੁੱਕਾ ਹਾਂ। ਮੈਂ ਤੇ ਤੁਹਾਡੇ ਇਲੈਕਸ਼ਨਾਂ ਵਿੱਚ, MLA ਸਾਹਿਬ ਦੇ ਇਲੈਕਸ਼ਨ ਤੋਂ ਬਾਅਦ ਜਦੋਂ ਉਹਨਾਂ ਦਾ ਨਾਮ MLA ਸਾਹਿਬ ਦਾ ਲਿਸਟਾਂ ਵਿੱਚ ਆ ਰਿਹਾ ਸੀਗਾ ਕਿ ਮੰਤਰੀ ਦੀ ਦੌੜ ਵਿੱਚ ਸੀਗੇ, ਇਹ ਦੇਖੋ ਮੇਰੇ ਕੋਲ ਸਾਰੇ ਔਨ ਰਿਕਾਰਡ ਹੈ, MLA Jasbir Singh Sandhu ਬਾਈ ਡੇਟਡ 26/3 ਨੂੰ 4 ਲੱਖ ਰੁਪਈਆ ਉਦੋਂ ਮੈਂ ਉਹਨਾਂ ਨੂੰ ਪੇ ਕੀਤਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਹੋਰ ਪੈਸੇ ਚਾਹੀਦੇ ਜੀ, ਮੈਂ ਦਿੱਲੀ ਹੋਰ ਪੈਸੇ ਦੇਣੇ ਮੈਂ 1.5 ਕਰੋੜ ਰੁਪਈਆ ਮੈਂ ਦੇ ਚੁੱਕਾ, ਮੈਂ ਹੋਰ ਅੱਗੇ ਦਿੱਲੀ ਪੇ ਕਰਨਾ। ਉਸ ਤੋਂ ਬਾਅਦ 19/4 ਨੂੰ ਫਿਰ ਮੇਰੇ ਕੋਲੋਂ ਉਹਨਾਂ ਨੇ 2.5 ਲੱਖ ਰੁਪਏ ਮੰਗਿਆ, ਮੈਂ 2.25 ਲੱਖ ਰੁਪਇਆ ਫਿਰ ਇਹਨਾਂ ਨੂੰ ਪੇ ਕੀਤਾ। ਤੇ ਉਸ ਤੋਂ ਬਾਅਦ ਵੀ ਚਲੋ ਮੰਤਰੀ ਨਹੀਂ ਬਣੇ ਤੇ ਅੱਜ ਵੀ ਮੇਰੇ ਕੋਲ 25 ਲੱਖ ਦੀ ਆਫਰ ਹੋਈ। ਮੈਂ ਇਹਨਾਂ ਨੂੰ ਮੈਂ ਕਿਹਾ ਜੀ ਮੈਂ 25,000 ਰੁਪਈਆ ਟਿਕਟ ਲਈ ਪੇ ਨਹੀਂ ਕਰਨਾ, ਮੇਰੇ ਲਈ ਸੰਗਠਨ ਖੜਾ, ਮੈਂ ਸੰਗਠਨ ਦੀ ਬੜੀ ਸੇਵਾ ਕੀਤੀ ਆ। ਤੇ ਫਿਰ ਸਾਫ਼ ਸ਼ਬਦਾਂ ਵਿੱਚ ਮੈਨੂੰ ਕਿਹਾ ਗਿਆ ਕਿ ਫਿਰ ਸੰਗਠਨ ਹੀ ਤੁਹਾਡੀ ਟਿਕਟ ਓਕੇ ਕਰਾਏਗਾ, ਮੇਰੇ ਵੱਲੋਂ 100% ਟਿਕਟ ਨਹੀਂ ਤੁਹਾਨੂੰ ਮਿਲੇਗੀ।
ਮਤਲਬ ਵੀ ਤੁਸੀਂ ਦਾਅਵਾ ਕਰਦੇ ਸੀ ਕਿ MLA ਨੇ ਟਿਕਟ ਕਟਾਈ ਤੁਹਾਡੀ?
ਬਿਲਕੁਲ ਜੀ, ਬਿਲਕੁਲ ਦਾਅਵਾ ਕਰਦਾ। ਅਸੀਂ ਪਾਰਟੀ ਦੇ ਸਿਪਾਹੀ ਸੀਗੇ। ਪਾਰਟੀ ਨੇ ਜਿੰਨੀ ਵੀ ਕਮੇਟੀ 'ਚ ਮੈਂਬਰ ਸੀਗੇ, ਸਾਰਿਆਂ ਨੇ ਮੇਰੇ ਉੱਤੇ ਸਟੈਂਡ ਲਿੱਤਾ। ਸਿਰਫ MLA ਨੇ ਹੀ ਠੋਸ ਓਪੋਜ਼ਿਟ ਮੇਰੇ ਵੱਲੋਂ ਗੱਲ ਕੀਤੀ ਗਈ ਹੈ। ਪਿੱਛੇ ਜੀ ਕੁਝ ਆਪਣੇ ਪੰਚਾਇਤੀ ਇਲੈਕਸ਼ਨ ਵੀ ਸੀਗੇ। ਪੰਚਾਇਤੀ ਇਲੈਕਸ਼ਨ ਵਿੱਚ ਵੀ ਇਹਨਾਂ ਨੇ ਮੈਨੂੰ ਫੋਰਸਫੁਲੀ ਕਿਹਾ, ਚਲੋ ਕਿ ਗੌਰਵ, ਤੂੰ ਜਿਹੜਾ ਪੰਚਾਇਤੀ ਏਰੀਆ ਉੱਥੋਂ ਆਪਣੇ ਵਾਈਫ ਦੇ ਪੇਪਰ ਭਰ। ਅਜੇ ਕਿ ਮੇਰਾ ਏਰੀਆ ਨਹੀਂ ਸੀ ਪੈਂਦਾ ਤੇ ਮੈਂ ਇਹਨਾਂ ਦੇ ਕਹਿਣ ਤੇ ਉਦੋਂ ਵੀ ਪੇਪਰ ਭਰੇ। ਪੇਪਰ ਭਰਨ ਤੋਂ ਬਾਅਦ ਇਹਨਾਂ ਨੇ ਸਾਡੇ ਕੁਝ ਦੋ ਮੈਂਬਰਾਂ ਦੇ ਪੇਪਰ ਖੁਦ ਹੀ ਕਟਵਾ ਦਿੱਤੇ। ਪੇਪਰ ਕਟਵਾਉਣ ਤੋਂ ਬਾਅਦ ਜਦੋਂ ਫਿਰ ਮੈਨੂੰ ਕਿਹਾ ਗਿਆ ਕਿ ਤੁਸੀਂ ਪੇਪਰ ਵਾਪਸ ਲਓ, ਪੇਪਰ ਵਾਪਸ ਕਰਨ ਤੋਂ ਬਾਅਦ ਮੇਰੇ ਇੱਥੇ ਦੁਕਾਨ ਦੇ ਉੱਤੇ ਹੀ ਹਮਲਾ ਹੋਇਆ, 15 ਤੋਂ 20 ਬੰਦੇ ਆਏ ਨੇ। ਉਹਦੀ ਵੀ ਕੰਪਲੇਂਟ ਮਾਨਯੋਗ ਸੀਪੀ ਸਾਹਿਬ ਨੂੰ ਮੈਂ ਕੰਪਲੇਂਟ ਕੀਤੀ ਸੀ, ਇਹ ਕੰਪਲੇਂਟ ਨੰਬਰ ਹੈ। ਉਹਦਾ ਵੀ ਅੱਜ ਤੱਕ ਡੇਢ ਮਹੀਨੇ, 2 ਮਹੀਨੇ ਤੋਂ ਤਕਰੀਬਨ ਕੋਈ ਵੀ ਐਕਸ਼ਨ ਨਹੀਂ ਹੋਇਆ ਤੇ ਉਹ ਵੀ ਮੈਂ ਚੱਕਰ ਮਾਰ ਮਾਰ ਥੱਕ ਗਿਆ ਏਸੀਪੀ ਸਾਹਿਬ ਕੋਲ, ਸ਼ਿਵਦਰਸ਼ਨ ਜੀ ਕੋਲ, ਤੇ ਕੋਈ ਵੀ ਉਹ ਐਫਆਈਆਰ ਦਰਜ ਨਹੀਂ ਹੋਈ, ਜਿਹਦੀ ਕਿ ਸੀਸੀਟੀਵੀ ਫੁਟੇਜ ਮੇਰੇ ਕੈਮਰੇ ਸਾਰੇ ਇੱਥੇ ਲੱਗੇ ਸੀਗੇ, ਜੋ ਕਰਕੇ ਮੇਰੇ ਨਾਲ ਕਰਕੇ ਗਏ ਆ। ਸਾਰੀ ਰਿਕਾਰਡਿੰਗ ਵੀ ਮੈਂ ਏਸੀਪੀ ਸਾਹਿਬ ਨੂੰ ਵੀ ਦੇ ਦਿੱਤੀ, ਉਹ ਵੀ ਇਹਨਾਂ ਦੇ ਕਹਿਣ ਦੇ ਉੱਤੇ ਕੋਈ ਵੀ ਉਹਦੇ ਤੇ ਐਕਸ਼ਨ ਨਹੀਂ ਲਿੱਤਾ ਗਿਆ।
ਤੁਹਾਡੇ ਕੋਲ ਕਿਹਾ ਕਿ ਵਰੁਣ ਬਮਰਾਈ ਦੇ ਥਰੂ ਉਹਨਾਂ ਨੇ ਪੈਸੇ ਮੰਗੇ 25 ਲੱਖ?
ਜੀ, ਵਰੁਣ ਬਮਰਾ ਜੀ ਸੀ ਇਹਨਾਂ ਦਾ ਦਲਾਲ ਜੀ। ਸਾਰੇ ਪੈਸੇ ਇੱਧਰ ਉੱਧਰ ਵਰੁਣ ਬਮਰਾ ਜੀ ਕੋਲੋਂ ਹੀ ਸਾਰਿਆਂ ਨੂੰ ਆਫਰਾਂ ਕੇ ਕਰਵਾਈਆਂ ਕੀਤੀਆਂ ਗਈਆਂ। ਜਿੰਨੀਆਂ ਵੀ ਟਿਕਟਾਂ ਮਿਲੀਆਂ, ਤੁਸੀਂ ਦੇਖ ਸਕਦੇ ਹੋ, ਜਿਹੜੇ ਪਾਰਟੀ ਦੇ ਵਰਕਰਾਂ ਦੇ ਕਈਆਂ ਦੀ ਟਿਕਟਾਂ ਕੱਟੀਆਂ ਗਈਆਂ। ਕੁਝ ਬਹੁਤ ਪੁਰਾਣੇ ਜਿਹੜੇ ਸੰਗਠਨ ਦੇ ਬੰਦੇ ਸੀ, ਉਹਨਾਂ ਨੂੰ ਟਿਕਟਾਂ ਮਿਲੀਆਂ, ਜਿਹੜੇ ਕਿ ਪੈਸੇ ਪੇ ਨਹੀਂ ਸੀ ਕਰ ਸਕਦੇ। ਜਿਹੜੇ ਪੈਸੇ ਪੇ ਕਰ ਸਕਦੇ ਸੀ, ਉਹਨਾਂ ਕੋਲੋਂ ਪੈਸੇ ਪੇ ਕਰਕੇ ਹੀ ਟਿਕਟਾਂ ਮਿਲਣੀਆਂ ਸੀਗੀਆਂ।
ਸਾਹਮਣੇ।
ਆਪ ਵਰਕਰਾਂ ਤੋਂ ਵਿਰੋਧ ਵੀ ਦੇਖਣ ਨੂੰ ਮਿਲਿਆ, ਕਹਿੰਦੇ ਟਿਕਟਾਂ ਕੱਟੀਆਂ ਗਈਆਂ, ਪੈਸੇ ਲੈਣ ਦੇ ਇਲਜ਼ਾਮ, ਪਾਰਟੀ ਦਫ਼ਤਰ ਦੇ ਬਾਹਰ ਹੰਗਾਮਾ।
ਨਹੀਂ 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 ਨਹੀਂ, ਦੇਖੋ ਗੱਲ ਇਹ ਹੈ, ਜਦੋਂ ਉਤਸ਼ਾਹ ਇੰਨਾ ਜ਼ਿਆਦਾ ਵਰਕਰਾਂ ਦਾ, ਸਾਡੀਆਂ ਕਈ ਵਾਰਡਾਂ ਦੇ ਵਿੱਚ 20 20 25 25 ਫਾਰਮ ਸੀਗੇ, ਇੱਕ ਵਾਰਡ ਦੇ ਵਿੱਚ ਤਾਂ 40 ਫਾਰਮ ਸੀਗੇ, ਪੰਜ ਪੰਜ ਸੱਤ ਸੱਤ ਤੇ ਆਮ ਸੀਗੇ। ਸੋ ਪਾਰਟੀ ਨੇ ਜਿਹੜੀ ਸਕਰੀਨਿੰਗ ਕਮੇਟੀ ਬਣਾਈ ਸੀ, ਉਹਨੇ ਬੜੇ ਢੰਗ ਦੇ ਨਾਲ, ਵਧੀਆ ਢੰਗ ਦੇ ਨਾਲ ਸਾਰੇ ਪੱਖ ਸੋਚ ਕੇ ਕੈਂਡੀਡੇਟਾਂ ਦੀ ਜਿਹੜੀ ਸਿਲੈਕਸ਼ਨ ਕੀਤੀ। ਉਹ ਜਿਹੜਾ ਬੰਦਾ ਲਾਜ਼ਮੀ ਰਹਿ ਜਾਂਦਾ, ਉਹਦੇ ਮਨ 'ਚ ਹੁੰਦਾ ਕਿ ਪਤਾ ਨਹੀਂ ਕੀ ਹੋਇਆ, ਪਰ ਇੰਨੇ ਵਧੀਆ ਢੰਗ ਦੇ ਨਾਲ ਪਾਰਟੀ ਨੇ ਟਿਕਟਾਂ ਦਿੱਤੀਆਂ, ਕਿਸੇ ਵੀ ਟਿਕਟ ਦੇ ਵਿੱਚ ਕੋਈ ਗੜਬੜ ਨਹੀਂ ਹੋਈ। ਹਰ ਥਾਂ ਤੇ ਵਰਕਰ ਦਾ ਜਿਹੜਾ ਪਾਰਟੀ ਪ੍ਰਤੀ ਵਫਾਦਾਰੀ, ਉਹਨੇ ਜਿਹੜਾ ਕੰਮ ਕੀਤਾ, ਉਹਦੀ ਜਿਹੜੀ ਜਿੱਤਣ ਦੀ ਕਪੈਸਿਟੀ ਹੈ, ਉਹਨੂੰ ਮੁੱਖ ਰੱਖ ਕੇ ਜਿਹੜੀਆਂ ਟਿਕਟਾਂ ਦਿੱਤੀਆਂ। ਇਸ ਕਰਕੇ ਪ੍ਰੋਟੈਸਟ ਕੋਈ ਨਹੀਂ, ਸਾਡੇ ਵਰਕਰ ਹੈ। ਜੇ ਕੋਈ ਦੇ ਮਨ 'ਚ ਗੁੱਸਾ ਗਿਲਾ ਹੋਊਗਾ, ਕੋਈ ਨਹੀਂ, ਦਿਹਾੜੀ ਹੁੰਦਾ, ਆਪਾਂ ਸਾਰਿਆਂ ਨੂੰ ਨਾਲ ਤੋਰਾਂਗੇ, ਸਾਰੇ ਨਾਲ ਤੋਰਨਗੇ, ਉਹ ਵੀ ਸਾਡੇ ਵਰਕਰ ਆ, ਸਾਡੇ ਭਰਾ ਨੇ, ਕੋਈ ਚੱਕਰ ਨਹੀਂ।
ਡਾਕਟਰ ਸਾਹਿਬ ਦੇ ਉਹਨਾਂ ਨੇ ਬਿਆਨ ਲਾਇਆ, ਅਗਰ ਗੌਰਵ ਅਗਰਵਾਲ ਨੇ ਬਿਆਨ ਕੀਤਾ ਹੈਗਾ ਕਿ ਇਹਨਾਂ ਨੇ ਇੱਕ ਸਬੂਤ ਵੀ ਪੇਸ਼ ਕੀਤੇ ਆ, ਜਿਵੇਂ ਕਿ ਇਹਨਾਂ ਨੇ ਕਿ ਬਾਹਰ ਵੀ ਘੁਮਾ ਕੇ ਲਿਆਇਆ, ਇਹਨਾਂ ਨੇ ਮੇਰੇ ਕੋਲ 25 ਲੱਖ ਦੀ ਡਿਮਾਂਡ ਵੀ ਕੀਤੀ, ਉਹਨਾਂ ਨੂੰ ਸਬੂਤ ਵੀ ਪੇਸ਼ ਕੀਤੇ ਗਏ ਨੇ।
ਕਿੰਨੇ ਕਿਹਨੇ ਕਿਹਾ?
ਗੌਰਵ ਅਗਰਵਾਲ ਨੇ, ਗੌਰਵ ਅਗਰਵਾਲ।
ਨਹੀਂ ਨਹੀਂ, ਮੈਨੂੰ ਪਤਾ ਨਹੀਂ। ਜੇ ਉਹਨੇ ਕੋਈ ਏਦਾਂ ਦੀ ਗੱਲ ਹੋ, ਜੋ ਸਬੂਤ ਹੋਊਗਾ ਆਪਾਂ ਦੇਖਾਂਗੇ, ਪਰ ਏਦਾਂ ਦੀ ਕੋਈ ਗੱਲ ਨਹੀਂ, ਸਾਡੇ ਕੋਲ ਕੋਈ ਏਦਾਂ ਦੀ ਗੱਲ ਨਹੀਂ।
ਅੱਜ ਦੀਆਂ ਖਬਰ।